ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੌਸਮ ਜਿਹੜਾ ਹੈ, ਅੱਜ ਕੱਲ ਜ਼ਿਆਦਾ ਸਟੀਕ ਭਵਿੱਖਬਾਣੀ ਨਹੀਂ ਹੋ ਰਹੀ ਹੈ। ਫਿਰ ਵੀ ਪੰਜਾਬ ਮੌਸਮ ਵਿਭਾਗ ਚੰਡੀਗੜ੍ਹ ਨੇ ਜਿਹੜੀ ਅੱਜ ਜਾਣਕਾਰੀ ਦਿੱਤੀ ਹੈ 27 ਤਰੀਕ ਬਾਰੇ, 27 ਤਰੀਕ ਨੂੰ ਪਠਾਨਕੋਟ 'ਚ ਉਹਨਾਂ ਨੇ ਦੱਸਿਆ ਕਿ ਭਾਰੀ ਮੀਂਹ ਪਏਗਾ, ਯੈਲੋ ਅਲਰਟ ਹੈ। ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ 'ਚ ਕੋਈ ਬਾਰਿਸ਼ ਦੀ ਸੰਭਾਵਨਾ ਨਹੀਂ ਹੈ। ਹੁਸ਼ਿਆਰਪੁਰ 'ਚ ਵੀ ਫੇਰ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ 27 ਤਰੀਕ ਨੂੰ। 26 ਤਰੀਕ ਤੋਂ ਬਾਅਦ 28 ਨੂੰ ਵੀ ਇੱਥੇ ਬਾਰਿਸ਼ ਕੋਈ ਨਹੀਂ ਹੈ। ਉਸ ਤੋਂ ਬਾਅਦ ਆਪਾਂ ਵੇਖੀਏ, ਨਵਾਂ ਸ਼ਹਿਰ 'ਚ ਯੈਲੋ ਅਲਰਟ ਤੇ ਜ਼ਰੂਰ ਵਿਖਾਇਆ ਹੈ ਕਿ ਗਰਜ ਚਮਕ ਹੋਏਗੀ, ਬਾਰਿਸ਼ ਨਹੀਂ ਵਿਖਾਈ, ਐਵੇਂ ਹਲਕੀ ਬੂੰਦਾਬਾਂਦੀ ਹੋ ਸਕਦੀ, ਜਦ ਕਿ ਫਿਰੋਜ਼ਪੁਰ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ ਮੌਸਮ ਬਿਲਕੁਲ ਸਾਫ਼ ਰਹੂਗਾ 27 ਤਰੀਕ ਨੂੰ। ਲੁਧਿਆਣਾ, ਬਰਨਾਲਾ 'ਚ ਵੀ ਕੋਈ ਬਾਰਿਸ਼ ਨਹੀਂ ਹੈ, ਮਾਨਸਾ 'ਚ ਵੀ ਬਾਰਿਸ਼ ਨਹੀਂ ਹੈ। ਇਸ ਤਰ੍ਹਾਂ ਹੀ ਸੰਗਰੂਰ 'ਚ ਤੇ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਵੀ ਕੋਈ ਬਾਰਿਸ਼ ਨਹੀਂ ਹੈ। ਮਗਰ ਰੂਪਨਗਰ 'ਚ ਫੇਰ ਯੈਲੋ ਅਲਰਟ ਹੈ 27 ਤਰੀਕ ਦਾ। ਇੱਥੇ ਗਰਜ ਚਮਕ ਵਿਖਾਈ ਹੈ, ਮਗਰ ਹੈਵੀ ਰੇਨ ਦੀ ਕੋਈ ਸਿਗਨਲ ਨਹੀਂ ਹੈ। ਇਹਦਾ ਮਤਲਬ ਹੈ ਕਿ ਬਾਰਿਸ਼ ਐਵੇਂ ਛਿੱਟ-ਪੁੱਟ ਹੀ ਹੋਊਗੀ। ਪਟਿਆਲਾ, ਐਸਏਐਸ ਨਗਰ ਤੇ ਮਲੇਰਕੋਟਲਾ, ਇੱਥੇ ਮੌਸਮ ਸਾਫ਼ ਰਹੇਗਾ। ਸਤਿ ਸ੍ਰੀ ਅਕਾਲ।